ਬੀਕੇ ਸੀਨੀਅਰ ਸੈਕੰਡਰੀ ਸਕੂਲ ਘੀ ਮੰਡੀ ਅੰਮ੍ਰਿਤਸਰ ਨੇ ਆਪਣੇ ਸੌ ਸਾਲ ਪੂਰੇ ਕਰ ਲਏ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਦਵਿੰਦਰ ਕੁਮਾਰ ਨੇ ਦੱਸਿਆ ਕਿ ਸਾਡਾ ਸਕੂਲ ਖੁੱਲ੍ਹਾ ਅਤੇ ਹਵਾਦਾਰ ਹੈ, ਜਿਸ ਵਿੱਚ ਵਿਦਿਆਰਥੀਆਂ ਦੇ ਖੇਡਣ ਲਈ ਗਰਾਊਂਡ ਦਾ ਪੂਰਨ ਪ੍ਰਬੰਧ ਹੈ। ਵਿਦਿਆਰਥੀਆਂ ਲਈ ਸਾਰੀਆਂ ਖੇਡਾਂ ਦਾ ਪ੍ਰਬੰਧ, ਜਿਸ ਵਿੱਚ ਲੜਕਿਆਂ ਦੇ ਲਈ basketball, table tennis, volleyball, cricket ਅਤੇ ਲੜਕੀਆਂ ਦੇ ਲਈ ਬੈਡਮਿੰਟਨ, ਖੋ-ਖੋ ਆਦਿ ਖੇਡਾਂ ਯੋਗ ਤਜਰਬੇਕਾਰ ਅਤੇ ਖੇਡ ਅਧਿਆਪਕ ਦੁਆਰਾ ਕਰਵਾਈਆਂ ਜਾਂਦੀਆਂ ਹਨ। ਬੀਕੇ ਸੀਨੀਅਰ ਸੈਕੰਡਰੀ ਸਕੂਲ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਏਡਡ ਸਕੂਲ ਹੈ ਅਤੇ ਛੇਵੀਂ ਤੋਂ ਬਾਰ੍ਹਵੀਂ ਤੱਕ ਦੀ ਪੜ੍ਹਾਈ ਇਸ ਸਕੂਲ ਵਿੱਚ ਕਰਵਾਈ ਜਾਂਦੀ ਹੈ। ਵਿਦਿਆਰਥੀ ਬਹੁਤ ਹੀ ਘੱਟ ਫੀਸਾਂ ਦੇ ਵਿੱਚ medical, non medical, commerce, arts ਦੇ ਗਰੁੱਪਾਂ ਦੇ ਵਿੱਚ ਦਾਖਲਾ ਲੈ ਸਕਦੇ ਹਨ। ਸਕੂਲ ਵਿੱਚ ਫਿਜ਼ਿਕਸ, ਕੈਮਿਸਟਰੀ ਅਤੇ ਬਾਇਓਲੋਜੀ ਲੈਬ ਹੈ, ਜਿੱਥੇ ਵਿਦਿਆਰਥੀਆਂ ਨੂੰ ਪ੍ਰੈਕਟੀਕਲ ਟ੍ਰੇਨਿੰਗ ਪ੍ਰਿੰਸੀਪਲ ਦਵਿੰਦਰ ਕੁਮਾਰ ਅਤੇ ਯੋਗ ਤਜਰਬੇਕਾਰ ਅਧਿਆਪਕਾਂ ਦੁਆਰਾ ਦਿੱਤੀ ਜਾਂਦੀ ਹੈ। ਸਕੂਲ ਵਿੱਚ ਪੜ੍ਹਾਈ ਦੇ ਨਾਲ ਵਿਦਿਆਰਥੀਆਂ ਨੂੰ ਕੰਪਿਊਟਰ ਸਿੱਖਿਆ ਵੀ ਦਿੱਤੀ ਜਾਂਦੀ ਹੈ, ਤਾਂ ਜੋ ਵਿਦਿਆਰਥੀ ਤਕਨੀਕੀ ਸਿੱਖਿਆ ਦੇ ਨਾਲ ਜੁੜ ਕੇ ਤਕਨੀਕੀ ਖੇਤਰ ਵਿੱਚ ਆਪਣਾ ਭਵਿੱਖ ਬਣਾ ਸਕਣ। ਵਿਦਿਆਰਥੀਆਂ ਦੇ ਲਈ ਲਾਇਬ੍ਰੇਰੀ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਜਿੱਥੇ ਵਿਦਿਆਰਥੀ ਬੈਠ ਕੇ ਪੜ੍ਹਾਈ ਨਾਲ ਸੰਬੰਧਿਤ ਵਿਸ਼ਿਆਂ ਦੀ ਪੜ੍ਹਾਈ ਦੇ ਨਾਲ-ਨਾਲ ਵੱਖ-ਵੱਖ ਸਾਹਿਤਕਾਰਾਂ, ਲੇਖਕਾਂ, ਇਤਿਹਾਸ ਨਾਲ ਜੁੜੀਆਂ ਪੁਸਤਕਾਂ ਤੋਂ ਗਿਆਨ ਪ੍ਰਾਪਤ ਕਰਦੇ ਹਨ। ਅਧਿਆਪਕਾਂ ਦੇ ਬੈਠਣ ਲਈ ਸਟਾਫ ਰੂਮ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਜਿੱਥੇ ਸਕੂਲ ਦੇ ਪ੍ਰਿੰਸੀਪਲ ਵੱਲੋਂ ਅਧਿਆਪਕਾਂ ਨਾਲ ਮੀਟਿੰਗ, ਵਿਦਿਆਰਥੀਆਂ ਦੀ ਕਾਰਜਸ਼ੈਲੀ ਦੀ ਰਿਪੋਰਟ ਅਤੇ ਵਿਦਿਆਰਥੀਆਂ ਦੀ ਉੱਨਤੀ ਦੇ ਲਈ ਕੀਤੇ ਗਏ ਉਪਰਾਲਿਆਂ ਬਾਰੇ ਪੂਰਨ ਰਿਪੋਰਟ ਅਧਿਆਪਕਾਂ ਪਾਸੋਂ ਸਮੇਂ-ਸਮੇਂ ਲਈ ਜਾਂਦੀ ਹੈ। ਸਕੂਲ ਵਿੱਚ ਵਿਦਿਆਰਥੀਆਂ ਦੇ ਪੀਣ ਦੇ ਲਈ ਫਿਲਟਰ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਖੁੱਲ੍ਹੇ ਅਤੇ ਹਵਾਦਾਰ ਕਮਰਿਆਂ ਦੇ ਵਿੱਚ ਯੋਗ ਤੇ ਤਜਰਬੇਕਾਰ ਅਧਿਆਪਕਾਂ ਵੱਲੋਂ ਵਿਦਿਆਰਥੀਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ। ਸਕੂਲ ਦੇ ਪ੍ਰਿੰਸੀਪਲ ਦਵਿੰਦਰ ਕੁਮਾਰ ਨੇ ਦੱਸਿਆ ਕਿ ਬਹੁਤ ਹੀ ਘੱਟ ਫੀਸਾਂ ਵਿੱਚ ਵਿਦਿਆਰਥੀ medical, non medical, commerce, arts groups ਵਿੱਚ ਦਾਖਲਾ ਲੈ ਸਕਦੇ ਹਨ ਅਤੇ ਵਿਦਿਆਰਥੀਆਂ ਨੂੰ ਪਲੱਸ ਟੂ ਤੋਂ ਬਾਅਦ ਡਿਪਲੋਮਾ ਕੋਰਸਾਂ, ਡਿਗਰੀ ਕੋਰਸਾਂ ਤੇ ਤਕਨੀਕੀ ਕੋਰਸਾਂ ਬਾਰੇ ਵੱਖ-ਵੱਖ ਸਮੇਂ ਗਾਈਡੈਂਸ ਸੈਮੀਨਾਰ ਲਗਾ ਕੇ ਉੱਚ ਸਿੱਖਿਆ ਬਾਰੇ ਵੀ ਗਿਆਨ ਅਤੇ ਪੂਰਨ ਜਾਣਕਾਰੀ ਵੀ ਮੁਹੱਈਆ ਕਰਵਾਈ ਜਾਂਦੀ ਹੈ, ਤਾਂ ਜੋ ਵਿਦਿਆਰਥੀ ਪਲੱਸ ਟੂ ਤੋਂ ਬਾਅਦ ਉੱਚ ਸਿੱਖਿਆ ਹਾਸਲ ਕਰਕੇ ਰੋਜ਼ਗਾਰ ਪ੍ਰਾਪਤੀ ਦੇ ਲਈ ਆਪਣੀ ਮਨਪਸੰਦ ਦੇ ਕਾਰਜ ਖੇਤਰ ਦੀ ਚੋਣ ਕਰ ਸਕਣ। ਅਸੀਂ ਪਹੁੰਚੇ ਹਾਂ ਜੀ ਬੀਕੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਤੇ ਕੈਪਟਨ ਮਿਸ਼ਰਾ ਜੀ ਨਾਲ ਗੱਲਬਾਤ ਕਰਾਂਗੇ ਤੇ ਉਹ ਵਿਦਿਆਰਥੀਆਂ ਨੂੰ ਵਿੱਦਿਆ ਦੇ ਨਾਲ-ਨਾਲ ਐਨਸੀਸੀ ਦੇ ਵਿੱਚ ਵੀ ਪ੍ਰੋਪਰਲੀ ਟ੍ਰੇਨ ਕਰ ਰਹੇ ਨੇ। ਹਾਂਜੀ ਸਰ, ਸਵਾਗਤ ਹੈ ਤੁਹਾਡਾ Punjab Global News 'ਚ।
Thank you, thank you very much ਜੀ। ਤੁਹਾਡਾ ਵੀ ਸਵਾਗਤ ਹੈ ਸਾਡੇ ਇਸ ਸਕੂਲ ਦੇ ਵਿੱਚ ਪਹੁੰਚਣ ਦੇ ਉੱਤੇ।
ਤੇ ਖੁਸ਼ੀ ਹੈ ਕਿ ਤੁਸੀਂ ਅੱਜ ਇੱਥੇ ਆਏ ਹੋ ਔਰ ਐਜੂਕੇਸ਼ਨ ਦੇ ਨਾਲ ਨਾਲ ਜਿਵੇਂ ਅਦਰਵਾਈਜ਼ ਅਲੱਗ ਐਕਟੀਵਿਟੀਜ਼ ਨੇ, ਉਹਨਾਂ ਨੂੰ ਵੀ ਤੁਸੀਂ ਕਵਰ ਕਰ ਰਹੇ ਹੋ। Myself Captain Rajkumar Mishra and I belong to eleven Punjab Battalion N C C Amritsar ਔਰ ਬੀਕੇ ਸਕੂਲ ਦੇ ਵਿੱਚ ਮੈਨੂੰ ਲਗਭਗ ਛੱਬੀ ਸਤਾਈ ਸਾਲ ਹੋ ਚੁੱਕੇ ਨੇ। ਸਤਾਨਵੇਂ ਤੋਂ ਮੈਂ ਇੱਥੇ ਹਾਂ ਔਰ ਦੋ ਹਜ਼ਾਰ ਦਸ ਤੋਂ ਮੈਨੂੰ ਐਨਸੀਸੀ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਸੌਂਪੀ ਗਈ ਹੈ ਔਰ by the grace of God ਮੈਨੂੰ ਬੜੀ ਖੁਸ਼ੀ ਹੈ ਕਿ ਯੂਥ ਨੂੰ ਟ੍ਰੇਨ ਕਰਨ ਦਾ ਮੈਨੂੰ ਇੱਕ ਮੌਕਾ ਮਿਲਿਆ ਔਰ ਮੈਂ ਇੱਕ ਕੈਟਲਿਸਟ ਹਾਂ। ਐਨਸੀਸੀ ਦੇ ਬਾਰੇ ਜਿਵੇਂ ਅਸੀਂ ਮੈਂ ਫੁੱਲ ਫਾਰਮ ਹੀ ਕਹਾਂ ਕਿ ਨੈਸ਼ਨਲ ਕੈਡਿਟ ਕਾਰਪਸ, ਇਹ ਇੱਕ ਪੂਰੇ ਨੈਸ਼ਨਲ ਲੈਵਲ ਦੀ ਜਿਹੜੀ ਹੈ ਸੰਸਥਾ ਹੈ, ਆਰਗੇਨਾਈਜੇਸ਼ਨ ਹੈ, ਜਿਹੜਾ ਉੱਨੀ ਸੌ ਅਠਤਾਲੀ ਦੇ ਵਿੱਚ ਇਸ ਦੀ ਸ਼ੁਰੂਆਤ ਹੋਈ। ਤਾਂ ਸਟਾਰਟਿੰਗ ਦੇ ਵਿੱਚ ਇਸ ਨੂੰ ਸੈਕਿੰਡ ਲਾਈਨ ਆਫ ਡਿਫੈਂਸ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਸੀਗਾ। ਚਲੋ, with the passage of time changes ਆਈਆਂ। ਹੁਣ ਸਾਡੇ ਕੋਲ ਸਕੂਲ ਦੇ ਵਿੱਚ ਇੱਕ ਜਿਹੜੀ ਐਨਸੀਸੀ ਹੈ ਉਹਦਾ ਸੀਨੀਅਰ ਡਿਵੀਜ਼ਨ ਵਿੰਗ ਹੈ, ਜਿਹੜਾ ਗਿਆਰਾਂ ਪੰਜਾਬ ਬਟਾਲੀਅਨ ਦੇ ਨਾਲ ਜੁੜਿਆ ਹੈ। ਤਿਰਵੰਜਾ ਮੇਰੇ ਕੋਲ ਵੈਕੈਂਸੀਜ਼ ਨੇ ਔਰ ਹਰ ਸਾਲ ਬੱਚੇ ਜਦੋਂ ਇਨਰੋਲ ਹੁੰਦੇ ਨੇ, ਮੈਂ ਤੁਹਾਨੂੰ ਦੱਸਾਂ ਕਿ ਖੁਸ਼ੀ ਹੁੰਦੀ ਹੈ ਕਿ ਉਹਨਾਂ ਨੂੰ ਨਾ ਜੋਸ਼ ਹੁੰਦਾ ਆ, ਉਹਨਾਂ ਨੇ ਐਨਸੀਸੀ ਦੇ ਵਿੱਚ ਪਾਰਟਿਸਿਪੇਟ ਕਰਨਾ ਹੁੰਦਾ ਹੈ। ਲਾਸਟ ਈਅਰ ਮੇਰੇ ਕੋਲ ਬਿਆਸ ਜਿਹੜੇ ਸੀਗੇ ਨਾ, ਦੋ ਬੱਚੇ ਆਏ, ਪੇਰੈਂਟਸ ਆਏ ਕਿ ਸਰ, ਅਸੀਂ ਐਨਸੀਸੀ ਰੱਖਣੀ ਹੈ। ਤੇ ਮੈਂ ਉਹਨਾਂ ਨੂੰ ਕਿਹਾ ਕਿ ਬਿਆਸ ਔਰ ਅੰਮ੍ਰਿਤਸਰ ਦੇ ਵਿੱਚ ਲਗਭਗ ਚਾਲੀ ਕਿਲੋਮੀਟਰ ਦਾ ਡਿਸਟੈਂਸ ਹੈ ਤੇ ਤੁਸੀਂ ਉੱਥੇ ਸਕੂਲ 'ਚ ਪੜ੍ਹ ਜਾਓ। ਕਹਿੰਦੇ ਨਹੀਂ, because of NCC ਅਸੀਂ ਇੱਥੇ ਤੁਹਾਡੇ ਕੋਲ ਐਡਮਿਸ਼ਨ ਲੈਣਾ ਚਾਹੁੰਦੇ। ਤਾਂ I felt really great ਕਿ ਯਾਰ, ਕੁਛ ਨਾ ਕੁਛ ਤੇ ਹੈ ਜਿਹੜੇ ਵਿੱਚ ਇੱਕ ਖਿੱਚ ਦੇ ਵਿੱਚ ਆ ਰਹੇ ਨੇ। ਤਾਂ ਮੈਂ ਬਰੀਫ ਕਰਾਂਗਾ ਕਿ ਜਿਵੇਂ ਐਨਸੀਸੀ ਵਿੱਚ A certificate, B certificate ਔਰ C certificate ਹੁੰਦੇ ਨੇ। ਜਿਹੜੇ ਬੱਚੇ ਟੈਂਥ ਤੋਂ ਥੱਲੇ ਹੁੰਦੇ ਨੇ, ਉਹਨਾਂ ਨੂੰ A certificate ਕਰਾਇਆ ਜਾਂਦਾ ਹੈ, ਦੋ ਸਾਲ ਉਹਨਾਂ ਨੂੰ ਇਨਰੋਲਮੈਂਟ ਦੇ ਵਿੱਚ ਰੱਖਿਆ ਜਾਂਦਾ ਹੈ। Then plus one ਦੇ ਵਿੱਚ ਜਿਹੜਾ ਬੱਚਾ ਆ ਜਾਂਦਾ ਹੈ, ਉਹ ਸੀਨੀਅਰ ਡਿਵੀਜ਼ਨ ਦੇ ਵਿੱਚ ਆ ਜਾਂਦਾ ਹੈ ਤੇ ਉਹ ਦੋ ਸਾਲ ਐਨਸੀਸੀ ਕਰਕੇ, ਪਲੱਸ ਵਨ ਪਲੱਸ ਟੂ ਕਰਕੇ ਤੇ ਆਪਣਾ B certificate clear ਕਰਦਾ ਹੈ। Then ਉਹ ਕਾਲਜਸ ਵਿੱਚ ਜਾਂਦੇ ਨੇ, ਉੱਥੇ ਥਰਡ ਈਅਰ ਲਗਾਉਂਦੇ ਨੇ ਤੇ ਉਹ C certificate ਹੋ ਜਾਂਦਾ ਹੈ। ਸਭ ਤੋਂ ਵੱਡਾ ਦਾ ਬੈਨੀਫਿਟ ਐਨਸੀਸੀ ਦਾ ਇਹ ਹੈ ਕਿ ਜੇ ਤੁਸੀਂ C certificate holder ਹੋ ਤਾਂ you can directly go to the S S B, ਜਿਹਨੂੰ ਸਟਾਫ ਸਿਲੈਕਸ਼ਨ ਬੋਰਡ ਕਹਿੰਦੇ ਆ। ਤਾਂ ਉੱਥੇ ਜੇ ਤੁਸੀਂ ਆਰਮੀ 'ਚ ਕੋਈ ਬੱਚਾ ਜਾਣਾ ਚਾਹੁੰਦਾ ਹੈ ਤੇ ਉਹਨੂੰ C D S ਨਾਮਕ ਜਿਹੜਾ ਪੇਪਰ ਹੈ ਨਾ, ਉਹ ਕਲੀਅਰ ਕਰਨਾ ਪੈਂਦਾ ਹੈ, ਤਾਂ ਰਿਟਨ ਪੇਪਰ। ਲੇਕਿਨ ਜਿਹੜਾ ਐਨਸੀਸੀ ਦਾ ਵਿਦਿਆਰਥੀ ਹੈ, ਸੀ ਸਰਟੀਫਿਕੇਟ ਹੋਲਡਰ, ਉਹਨੂੰ ਰਿਟਨ ਪੇਪਰ ਐਗਜ਼ੈਂਪਟ ਹੈ, ਉਹ ਡਾਇਰੈਕਟ ਇੰਟਰਵਿਊ ਲਈ ਜਾ ਸਕਦਾ ਹੈ ਤੇ ਜੇ ਉਹ ਐਸਐਸਬੀ ਚੋਂ ਕਲੀਅਰ ਕਰ ਜਾਂਦਾ ਹੈ ਤਾਂ ਉਹ ਲੈਫਟੀਨੈਂਟ ਦਾ ਰੈਂਕ ਉਹਨੂੰ ਮਿਲਦਾ ਹੈ, ਕਿਉਂਕਿ ਐਨਸੀਸੀ ਦੇ ਵਿੱਚ ਨਾ ਕੁਝ ਵੈਕੈਂਸੀਜ਼ ਸਪੈਸ਼ਲ ਮਤਲਬ ਉਹਨਾਂ ਨੂੰ ਰਿਜ਼ਰਵ ਰੱਖੀਆਂ ਗਈਆਂ ਨੇ ਕਿ ਜਿਹੜਾ ਐਨਸੀਸੀ ਦਾ ਬੱਚਾ ਜਾ ਸਕਦਾ ਹੈ।
ਸਰ, ਹੁਣ ਤੱਕ ਕਿੰਨੇ ਵਿਦਿਆਰਥੀ ਇਸ ਸਕੂਲ ਦੇ ਆਰਮੀ 'ਚ ਜਾ ਚੁੱਕੇ ਨੇ?
ਐਕਚੁਅਲੀ ਮੇਰੇ ਕੋਲ ਬੀ ਸਰਟੀਫਿਕੇਟ ਹੈ ਤੇ ਜਿਹੜਾ ਆਫੀਸਰ ਲੈਵਲ ਦੇ ਉੱਤੇ ਜਾਣਾ ਹੁੰਦਾ, ਉਹ ਸੀ ਸਰਟੀਫਿਕੇਟ ਕਰਕੇ ਹੀ ਜਾਂਦੇ ਨੇ। ਤੇ ਮੇਰੇ ਕਈ ਸਰਟੀਫਿਕੇਟ ਜਿਹੜੇ ਬੱਚੇ ਨੇ, ਉਹ ਦੂਜੇ ਕਾਲਜ ਵਿੱਚ ਉਹ ਸੀ ਸਰਟੀਫਿਕੇਟ ਕਰਨ ਤੋਂ ਬਾਅਦ ਆਰਮੀ 'ਚ ਗਏ ਨੇ, ਲੇਕਿਨ ਮੇਰੇ ਆਪਣੇ ਜਿਹੜੇ ਬੀ ਸਰਟੀਫਿਕੇਟ ਕਰਕੇ ਗਏ ਨੇ, ਲਗਭਗ ਸੋਲਾਂ ਵਿਦਿਆਰਥੀ ਜਿਹੜੇ ਨੇ ਉਹ ਆਰਮੀ ਵਿੱਚ ਚਲੇ ਗਏ ਨੇ। ਬਾਕੀ ਕੋਈ ਪੁਲਿਸ ਦੇ ਵਿੱਚ ਹੈ, ਕੋਈ ਸੀਆਰਪੀਐਫ ਦੇ ਵਿੱਚ ਨੇ। ਔਰ ਜਦੋਂ ਵੀ ਉਹ ਬੱਚੇ ਆਉਂਦੇ ਨੇ ਤੇ ਬੜੀ ਖੁਸ਼ੀ ਹੁੰਦੀ ਹੈ, ਜਿਹਦੇ ਵਿੱਚ ਉਹ ਬੱਚਾ ਮੇਰੇ ਕੋਲ ਆਇਆ ਸੀਗਾ ਤੇ ਉਹਨਾਂ ਦੀ ਫੋਟੋਗ੍ਰਾਫੀ ਜਿਹੜੀ ਹੈ ਮੈਂ ਆਪਣੇ ਨਾਲ ਲਗਾਈ ਔਰ ਮੈਂ ਬੱਚਿਆਂ ਨੂੰ ਮੋਟੀਵੇਟ ਕਰਦਾ ਕਿ ਦੇਖੋ, ਅੱਜ ਤੁਸੀਂ ਐਨਸੀਸੀ ਦੀ ਯੂਨੀਫਾਰਮ ਦੇ ਵਿੱਚੋਂ ਤੁਹਾਡੇ ਸਾਹਮਣੇ ਜਿਹੜਾ ਬੱਚਾ ਉਹ ਆਰਮੀ ਦੇ ਵਿੱਚ ਆਇਆ ਕਿ ਉਹ ਅੱਜ ਇੱਥੋਂ ਹੀ ਬੱਚੇ ਨੇ ਜਿਹੜੇ ਪੜ੍ਹ ਕੇ ਤੇ ਐਨਸੀਸੀ ਅਫਸਰ ਬਣੇ ਨੇ। ਪੰਜਾਬ ਬੱਚੇ ਜਦੋਂ ਯੂਨੀਫਾਰਮ ਪਾਉਂਦੇ ਨੇ ਤੇ ਉਹਨਾਂ ਦਾ ਆਪਣਾ ਹੀ ਇੱਕ ਆਪਣੇ ਆਪ ਦੇ ਵਿੱਚ ਇੱਕ ਸੈਲਫ ਕੌਨਫੀਡੈਂਸ ਆ ਜਾਂਦਾ ਹੈ, ਕਿਉਂਕਿ ਐਨਸੀਸੀ ਦਾ ਮਤਲਬ ਹੀ ਹੈ ਆਲ ਰਾਊਂਡ ਡਿਵੈਲਪਮੈਂਟ। ਉਹਨਾਂ ਦੇ ਵਿੱਚ ਲੀਡਰਸ਼ਿਪ ਕੁਆਲਿਟੀਜ਼ ਭਰੀਆਂ ਜਾਣ, ਉਹਨਾਂ ਦੇ ਵਿੱਚ ਕੌਨਫੀਡੈਂਸ ਆ ਜਾਵੇ, ਸੋ that ਕਿ ਜ਼ਿੰਦਗੀ ਦੇ ਕਿਸੇ ਵੀ ਮੁਕਾਮ ਦੇ ਉੱਤੇ ਜਾ ਕੇ ਤੇ ਉਹ ਕਿਸੇ ਪ੍ਰਕਾਰ ਦੀ ਕੋਈ ਇੰਟਰਵਿਊ ਆਵੇ ਜਾਂ ਸਿਚੁਏਸ਼ਨ ਆਵੇ, ਉਸ ਨੂੰ ਫੇਸ ਕਰ ਸਕੇ। ਤਾਂ N C C is very very important. ਕਿਉਂ? ਕਿਉਂਕਿ ਇਹ ਸਿਰਫ ਫਿਜ਼ੀਕਲੀ ਨਹੀਂ ਉਹਨਾਂ ਨੂੰ ਮਤਲਬ ਟ੍ਰੇਨ ਕਰਦੀ, ਬਲਕਿ ਬੱਚੇ ਨੂੰ ਮੈਂਟਲੀ ਵੀ ਟ੍ਰੇਨ ਕਰਦੀ ਹੈ ਕਿ ਉਹ ਹਰ ਪ੍ਰਕਾਰ ਦੇ ਹਾਲਾਤਾਂ ਨੂੰ ਫੇਸ ਕਰ ਸਕਦਾ ਹੈ। ਤਾਂ ਐਨਸੀਸੀ ਇੱਕ ਨਾ ਸਟਰੋਂਗ ਵੇ ਦੇ ਨਾਲ ਬੱਚਿਆਂ ਨੂੰ ਸਟਰੋਂਗ ਬਣਾਉਂਦੀ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਦਵਿੰਦਰ ਕੁਮਾਰ, ਪ੍ਰਿੰਸੀਪਲ ਬੀ ਕੇ ਸੀਨੀਅਰ ਸੈਕੰਡਰੀ ਸਕੂਲ। ਸਾਡਾ ਸਕੂਲ ਪਿਛਲੇ ਸੌ ਸਾਲ ਤੋਂ ਸਿੱਖਿਆ ਦੇ ਖੇਤਰ ਵਿੱਚ ਬੜੀਆਂ ਵਡਮੁੱਲੀਆਂ ਸੇਵਾਵਾਂ ਦੇ ਰਿਹਾ ਹੈ। ਸਾਡੇ ਸਕੂਲ ਦੇ ਪੜ੍ਹੇ ਵਿਦਿਆਰਥੀ ਸਿੱਖਿਆ ਦੇ ਖੇਤਰ, ਰਾਜਨੀਤਿਕ ਖੇਤਰ, ਬੈਂਕਿੰਗ ਦੇ ਖੇਤਰ ਵਿੱਚ ਬੜੀ ਉੱਚੀ ਪਦਵੀਆਂ 'ਤੇ ਕੰਮ ਕਰ ਰਹੇ ਹਨ। ਸਾਡੇ ਸਕੂਲ ਦੇ ਵਿੱਚ ਸਿੱਖਿਆ ਦਾ ਮਿਆਰ ਬੜਾ ਉੱਚਾ ਹੈ। ਸਾਡਾ ਸਕੂਲ ਛੇਵੀਂ ਤੋਂ ਲੈ ਕੇ ਪਲੱਸ ਟੂ ਕਲਾਸ ਤੱਕ ਹੈ। ਪਲੱਸ ਵਨ, ਪਲੱਸ ਟੂ ਵਿੱਚ ਸਾਰੀਆਂ ਸਾਡੇ ਕੋਲ ਸਟਰੀਮ ਹਨ, science, arts, medical, non medical, commerce। ਸਾਡੇ ਸਕੂਲ ਵਿੱਚ ਫਿਜ਼ਿਕਸ, ਕੈਮਿਸਟਰੀ, ਬਾਇਓ ਦੀਆਂ ਵੈਲ ਇਕਵਿਪਡ ਲੈਬਸ ਹਨ, ਜਿੱਥੇ ਮੈਂ ਆਪ ਅਤੇ ਮੇਰੇ ਸਟਾਫ ਦੇ ਮੈਂਬਰ ਜਿਹੜੇ ਹੈ ਉੱਥੇ ਪ੍ਰਯੋਗ ਕਰਾਉਂਦੇ ਹਨ, ਤਾਂ ਜੋ ਬੱਚਿਆਂ ਨੂੰ ਪ੍ਰੈਕਟੀਕਲ ਦੀ ਸਿੱਖਿਆ ਦਿੱਤੀ ਜਾ ਸਕੇ, ਜੋ ਉਹਨਾਂ ਦੇ ਜੀਵਨ ਵਿੱਚ ਅੱਗੇ ਵਧਣ ਦੇ ਕੰਮ ਆਏਗੀ। ਸਾਡੇ ਸਕੂਲ ਵਿੱਚ N C C senior division ਹੈ। ਸਾਡੇ ਸਕੂਲ ਦੇ ਅਧਿਆਪਕ ਕੈਪਟਨ ਰਾਜ ਕੁਮਾਰ ਮਿਸ਼ਰਾ ਜੀ ਬੱਚਿਆਂ ਨੂੰ ਐਨ ਸੀ ਸੀ ਦੀ ਟ੍ਰੇਨਿੰਗ ਦੇ ਰਹੇ ਹਨ। ਸਕੂਲ ਦੀਆਂ ਫੀਸਾਂ ਬਹੁਤ ਹੀ ਘੱਟ ਹਨ, ਤਾਂ ਜੋ ਗਰੀਬ ਤੋਂ ਗਰੀਬ ਪਰਿਵਾਰ ਦੇ ਮਾਪਿਆਂ ਦੇ ਬੱਚੇ ਵੀ ਉਹ ਸਿੱਖਿਆ ਪ੍ਰਾਪਤ ਕਰ ਸਕਣ। ਕੋਈ ਵੀ ਗਰੀਬ ਬੱਚਾ ਸਿੱਖਿਆ ਤੋਂ ਵਾਂਝਾ ਨਾ ਰਹੇ। ਮੈਂ ਸਾਰੇ ਪੇਰੈਂਟਸ ਨੂੰ ਇਹ ਕਹਿਣਾ ਚਾਹਾਂਗਾ ਕਿ ਸਾਡੇ ਸਕੂਲ ਵਿੱਚ ਛੇਵੀਂ ਤੋਂ ਲੈ ਕੇ ਪਲੱਸ ਟੂ ਸਾਰੀਆਂ ਸਟਰੀਮ ਵਿੱਚ ਦਾਖਲਾ ਸ਼ੁਰੂ ਹੈ ਅਤੇ ਤੁਸੀਂ ਆਪਣੇ ਬੱਚੇ ਦਾ ਦਾਖਲਾ ਬੜੀਆਂ ਘੱਟ ਫੀਸਾਂ ਵਿੱਚ ਸਾਡੇ ਸਕੂਲ 'ਚ ਕਰਵਾ ਸਕਦੇ।